ਦੇ ਕੋਲ। ਔਰ ਵੇਖਿਆ ਜਾ ਸਕਦਾ ਤਸਵੀਰਾਂ ਦੇ ਵਿੱਚ ਕਿਸ ਕਿਸਮ ਦੇ ਨਾਲ ਇਹਨਾਂ ਦੇ ਵੱਲੋਂ ਦੁਕਾਨਦਾਰ ਨੂੰ ਦਬੋਚਿਆ ਗਿਆ ਹੈ। ਔਰ ਇੱਥੇ ਕਨਫੈਕਸ਼ਨਰੀ ਦੀ ਦੁਕਾਨ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਇੱਥੇ ਇਹ ਵੜੇ ਨੇ ਚਾਰ ਲੁਟੇਰੇ ਨਕਾਬਪੋਸ਼। ਪਹਿਲਾਂ ਪੈਸੇ ਦਿਖਾ ਕੇ, ਸ਼ਾਇਦ ਹੋ ਸਕਦਾ ਹੈ ਪਹਿਲਾਂ ਸੁਪਰਮੌਨ ਦੀ ਦੁਕਾਨਦਾਰ ਨੂੰ ਕੋਸ਼ਿਸ਼ ਕੀਤੀ ਗਈ ਕਿ ਪੈਸਿਆਂ ਦੇ ਨਾਲ ਕੋਈ ਚੀਜ਼ ਜਿਹੜੀ ਹੈ ਲੈਣ ਦੀ ਗੱਲ ਕਰਦੇ ਹੋਣੇ, ਪਰ ਉਸ ਤੋਂ ਬਾਅਦ ਜਿਵੇਂ ਹੀ ਉਹ ਦੁਕਾਨਦਾਰ ਨੂੰ ਭਿਣਕ ਪਈ ਕਿ ਇਹ ਨਕਾਬਪੋਸ਼ ਨੇ ਜਾਂ ਫਿਰ ਸ਼ੱਕੀ ਬੰਦੇ ਨੇ, ਇੰਨੇ ਦੇ ਵਿੱਚ ਇਹਨਾਂ ਚਾਰਾਂ ਨੇ ਸ਼ਟਰ ਜਿਹੜਾ ਹੈ ਅੰਦਰੋਂ ਬੰਦ ਕੀਤਾ ਔਰ ਫਿਰ ਇਸ ਨੂੰ ਦੁਕਾਨਦਾਰ ਨੂੰ ਦਬੋਚ ਲਿਆ। ਤਾਂ ਰਾਜਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਜਕੁਮਾਰ, ਕਦੋਂ ਦੀ ਇਹ ਘਟਨਾ ਹੈ, ਕੀ ਕੁਝ ਪੂਰੀ ਜਾਣਕਾਰੀ ਹੈ?
ਇਹ ਜਿਹੜੀ ਘਟਨਾ ਸੀਗੀ, ਜਿਹੜੇ ਨੂਰਪੁਰ ਬੇਦੀ ਦੇ ਨਾਲ ਲੱਗਦੇ ਪਿੰਡ ਜਿਹੜਾ ਨੂਰਪੁਰ ਬੇਦੀ ਦਾ ਜਿਹੜਾ ਮੇਨ ਬੱਸ ਸਟੈਂਡ ਹੈ, ਉਹਦੇ ਕੋਲ ਦੀ ਜਿਹੜੀ ਘਟਨਾ ਹੈ। ਇੱਕ ਦੁਕਾਨਦਾਰ ਜਿਹੜਾ ਹੈ, ਜੋ ਕਿ ਇੱਕ ਮੋਬਾਈਲਾਂ ਦੀ ਦੁਕਾਨ ਤੇ ਨਾਲੇ ਕਨਫੈਕਸ਼ਨਰੀ ਦੁਕਾਨ ਹੈਗੀ ਹੈ ਇਸ ਦੀ, ਤਾਂ ਇਹ ਜਿਹੜਾ ਹੈ ਘਟਨਾ ਜਿਹੜੀ ਹੈ ਦੇਰ ਰਾਤ ਜਿਹੜੀ ਦੁਕਾਨ ਦੇ ਵਿੱਚ ਹੀ ਹੋਈ ਸੀ ਕਿ ਜਿਹੜੇ ਚਾਰ ਲੋਕ ਜਿਹੜੇ ਸੀ ਉਹਨਾਂ ਨੇ ਦੋ ਬੰਦਿਆਂ ਨੇ ਜਿਹੜੇ ਨਕਾਬ ਲਗਾਇਆ, ਮੂੰਹ ਢਕਿਆ ਹੋਇਆ ਸੀਗਾ, ਤੇ ਦੂਸਰੇ ਜਿਹੜੇ ਸੀਗੇ ਨਾਲ ਉਹ ਦੁਕਾਨ ਤੇ ਆ ਕੇ ਪਹਿਲਾਂ ਇਹਨਾਂ ਨੂੰ ਕੁਝ ਸਮਾਨ ਦੀ ਡਿਮਾਂਡ ਕਰਦੇ ਨੇ। ਤਾਂ ਜਦੋਂ ਹੀ ਉਸ ਬੰਦੇ ਨੇ ਦੇਖਿਆ ਕਿ ਇਹ ਬੰਦੇ ਜਿਹੜੇ ਹੈ ਕੁਝ ਸ਼ੱਕੀ ਲੱਗਦੇ ਨੇ, ਤੇ ਨਾਲ ਉਸ ਬੰਦੇ ਨੇ, ਦੁਕਾਨਦਾਰ ਨੇ ਫਿਰ ਇਹਨਾਂ ਜਿਹੜੇ ਚਾਰ ਬੰਦੇ ਆਏ ਸੀਗੇ ਉਹਨਾਂ ਨੂੰ ਧੱਕਾ ਮੁੱਕੀ ਕਰਕੇ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਵੀ ਮੇਰੇ ਕੋਲ ਕੁਝ ਨਹੀਂ ਹੈ, ਤੁਸੀਂ ਦੁਕਾਨ ਤੋਂ ਬਾਹਰ ਹੋ ਜਾਓ। ਇੰਨਾ ਹੋਣ ਦੇ ਬਾਵਜੂਦ ਜਿਹੜੇ ਦੋ ਬੰਦੇ ਬਾਹਰ ਖੜੇ ਸੀ ਦੁਕਾਨ ਤੋਂ ਬਾਹਰ, ਉਹਨਾਂ ਨੂੰ ਜਿਹੜੇ ਦੋ ਬੰਦੇ ਦੁਕਾਨ ਦੇ ਅੰਦਰ ਐਂਟਰ ਕੀਤੇ ਸੀਗੇ, ਉਹਨਾਂ ਨੇ ਬਾਹਰ ਖੜੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅੰਦਰ ਬੁਲਾ ਲਿਆ।
ਜੀ।
ਅੰਦਰ ਬੁਲਾ ਕੇ ਫਿਰ ਇਹਨਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਸ ਤੋਂ ਬਾਅਦ ਉਹ ਦੁਕਾਨਦਾਰ ਨੇ ਫਿਰ ਰੌਲਾ ਪਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਪਾਉਂਦਾ ਦੇਖ ਦੁਕਾਨਦਾਰ ਨੂੰ ਫਿਰ ਹੁਣ ਜਿਹੜੇ ਅੰਦਰ ਹਮਲਾਵਰ ਆਏ ਸੀਗੇ ਤਾਂ ਉਹਨਾਂ ਨੇ ਸ਼ਟਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਅੰਦਰ ਹੀ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਵੇ, ਪਰ ਦੁਕਾਨਦਾਰ ਨੇ ਉਹਨਾਂ ਤੋਂ ਬਚਾਅ ਹੋ ਕੇ ਸ਼ਟਰ ਨੂੰ ਬੰਦ ਨਹੀਂ ਕਰਨ ਦਿੱਤਾ। ਤਾਂ ਸ਼ਟਰ ਖੋਲ ਕੇ ਉਹ ਦੁਕਾਨ ਤੋਂ ਬਾਹਰ ਹੀ ਚਲੇ ਗਏ। ਤਾਂ ਇੰਨੀ ਦੇਰ ਨੂੰ ਫਿਰ ਬਾਜ਼ਾਰ ਦੇ ਵਿੱਚ ਜਿਹੜੇ ਦੁਕਾਨਾਂ ਆਲੇ ਦੁਆਲੇ ਦੁਕਾਨਦਾਰ ਸੀ ਸਨ, ਤਾਂ ਉਹ ਦੁਕਾਨਦਾਰ ਆ ਗਏ। ਤਾਂ ਉਹਨਾਂ ਨੇ ਦੇਖਿਆ ਕਿ ਵੀ ਹੁਣ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ, ਤਾਂ ਹਮਲਾਵਰ ਜਿਹੜੇ ਹੈ ਉਹ ਉੱਥੇ ਤੇ ਮੌਕੇ ਤੋਂ ਨਿਕਲ ਗਏ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਜਿਹੜੀ ਦੁਕਾਨ ਹੈ, ਜਿਸ ਦੁਕਾਨਦਾਰ ਤੇ ਹਮਲਾ ਹੋਇਆ, ਇਹ ਦੁਕਾਨ ਜਿਹੜੀ ਹੈ ਇਹ ਸਿਰਫ ਇਹਦੇ ਬਿਲਕੁਲ ਨਾਲ ਹੀ 100 ਕਦਮ ਦੀ ਦੂਰੀ ਤੇ ਹੀ ਜਿਹੜਾ ਹੈ ਪੁਲਿਸ ਸਟੇਸ਼ਨ ਹੈ। ਉੱਥੇ ਪੁਲਿਸ ਸਟੇਸ਼ਨ ਬਿਲਕੁਲ ਨਾਲ ਹੀ ਹੈ। ਤਾਂ ਪੁਲਿਸ ਦੇ ਵਿੱਚ ਹਾਲੇ ਜਿਹੜੇ ਇਹ ਚਾਰ ਹਮਲਾਵਰ ਹੈ ਉਹ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਹਮਲਾਵਰ ਹੈ ਤਾਂ ਇਹ ਨਵਾਂ ਸ਼ਹਿਰ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਜੀ।
ਜੀ ਰਾਜਕੁਮਾਰ, ਕੋਈ ਲੁੱਟ ਹੋਈ ਹੈ ਕੁਝ ਪੈਸਿਆਂ ਦੀ?
ਜੀ, ਇਹਨਾਂ ਨੇ ਜਦੋਂ ਉਹ ਦੁਕਾਨਦਾਰ ਤੇ ਹਮਲਾ ਕੀਤਾ ਸੀਗਾ ਤਾਂ ਦੁਕਾਨਦਾਰ ਸ਼ਟਰ ਮਤਲਬ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਦੁਕਾਨ ਤੋਂ ਬਾਹਰ ਨਿਕਲ ਕੇ ਤਾਂ ਇੱਕ ਜਿਹੜਾ ਹਮਲਾਵਰ ਸੀ ਉਸਨੇ ਜਿਹੜਾ ਗੱਲੇ ਦੇ ਵਿੱਚੋਂ ਨਗਦੀ ਜਿਹੜੀ ਹੈ ਉਹ ਕੱਢ ਲਿੱਤੀ ਗਈ ਹੈ। ਤਾਂ ਹਾਲੇ ਤੱਕ ਜਿਹੜਾ ਹੈ ਇਹ ਜਿਹੜਾ ਜਾਂਚ ਦਾ ਵਿਸ਼ਾ ਹੈ ਕਿ ਜਿਹੜੇ ਹਮਲਾਵਰ ਆਏ ਸਨ ਤਾਂ ਇਹਨਾਂ ਨੇ ਕਿਸ ਮਨਸ਼ਾ ਨਾਲ ਇਸ ਦੁਕਾਨਦਾਰ ਤੇ ਹਮਲਾ ਕੀਤਾ।
ਠੀਕ ਹੈ।